ਹਾਦਸਾ ਹੋਇਆ, ਬੱਤੀ ਸਪਾਰਕ ਕਰ ਗਈ ਹੈ, LED ਨੂੰ ਅੱਗ ਲੱਗ ਗਈ ਹੈ।
ਘਰ ਦਾ ਸਮਾਨ ਸਾਰਾ ਸੜ
ਘਰ ਦਾ ਸਮਾਨ ਸਾਰਾ ਸੜ ਗਿਆ, ਕੁਛ ਨਹੀਂ ਰਿਹਾ ਹੈਗਾ ਮੇਰਾ। ਮੈਂ ਬਰਬਾਦ ਹੋ ਗਈ ਹਾਂ। ਮੈਂ ਪਤਾ ਨਹੀਂ ਲੱਗਾ, ਸਬਜ਼ੀ ਲੈਣ ਗਈ ਹਾਂ, ਅੰਦਰੋਂ ਨਿਕਲ ਕੇ ਮੈਂ ਤਾਂ ਰਜਾਈ 'ਚ ਬੈਠੀ ਹਾਂ। ਬੈਠੀ ਹੁੰਦੀ ਭਾਵੇਂ ਮੈਨੂੰ ਲੱਗ ਜਾਂਦੀ। ਹਾਏ।
ਕੁਛ ਨੀ, ਮੈਂ ਤੇ ਕੰਮ ਤੇ ਗਿਆ ਸੀ ਤੇ ਮੈਨੂੰ ਫੋਨ ਕੀਤਾ ਤੇ ਆਇਆ ਤੇ ਆਉਂਦਿਆਂ ਨੂੰ ਸੜ ਕੇ ਫੁੱਟ ਗਿਆ, ਸਭ ਕੁਛ ਸੁਆਹ ਹੋ ਗਿਆ। ਤੇ ਇਹ ਕਿਤੇ ਸਬਜ਼ੀ ਲੈਣ ਗਈ ਸੀ ਬਾਹਰ, ਗਲੀ ਦੇ ਨਾਲ ਹੀ ਖਲੋਤੀ ਸੀ ਇਹ।
ਬਟਾਲਾ ਦੇ ਨੇੜੇ ਕਸਬਾ ਕਾਦੀਆਂ ਦੇ ਮੁਹੱਲਾ ਧਰਮਪੁਰਾ ਵਿਖੇ ਉਸ ਵੇਲੇ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਅਚਾਨਕ ਮੁਹੱਲੇ ਦੇ ਇੱਕ ਘਰ ਦੇ ਵਿੱਚ ਅੱਗ ਲੱਗ ਗਈ। ਅੱਗ ਲੱਗਣ ਨਾਲ ਘਰ ਵਿੱਚ ਪਿਆ ਲੱਖਾਂ ਰੁਪਏ ਦਾ ਸਮਾਨ ਮਿੰਟਾਂ ਵਿੱਚ ਸੜ ਕੇ ਸੁਆਹ ਹੋ ਗਿਆ। ਉਧਰ ਗੁਆਂਢੀਆਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਪਰ ਘਰ ਦੇ ਵਿੱਚ ਪਿਆ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਘਰ ਵਿੱਚ ਲੱਗੀ LCD ਦੇ ਸ਼ਾਰਟ ਸਰਕਟ ਦੇ ਨਾਲ ਹੋਈ ਹੈ। ਇੱਥੇ ਵੀ ਦੱਸ ਦਈਏ ਕਿ ਮਾਲਕਨ ਸੁਮਨ ਨੇ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਹੈ।
ਹਾਦਸਾ ਹੋਇਆ, ਬੱਤੀ ਸਪਾਰਕ ਕਰ ਗਈ ਹੈ, LED ਨੂੰ ਅੱਗ ਲੱਗ ਗਈ ਹੈ।
ਘਰ ਦਾ ਸਮਾਨ ਸਾਰਾ ਸੜ
ਘਰ ਦਾ ਸਮਾਨ ਸਾਰਾ ਸੜ ਗਿਆ, ਕੁਛ ਨਹੀਂ ਰਿਹਾ ਹੈਗਾ ਮੇਰਾ। ਮੈਂ ਬਰਬਾਦ ਹੋ ਗਈ ਹਾਂ। ਮੈਂ ਸਾਰਾ ਗੱਦੇ ਤੇ ਹੁਣੇ ਹੀ ਅਜੇ ਮੈਂ ਲਏ ਨਵੇਂ, ਸਾਰਾ ਸਮਾਨ ਨਵਾਂ ਹੌਲੀ ਹੌਲੀ ਕਰਕੇ ਬਣਾਉਂਦੀ ਰਹਿੰਦੀ ਹਾਂ। ਮੈਨੂੰ ਨਹੀਂ ਪਤਾ ਅੱਗ ਲੱਗ ਜਾਣੀ ਹੈ, ਕੀ ਭਾਣਾ ਵਰਤ ਗਿਆ ਮੇਰੇ ਨਾਲ।
ਅੱਗ ਕਿਸ ਤਰ੍ਹਾਂ ਲੱਗੀ?
ਹਾਏ, ਹਾਂ, ਪਤਾ ਨਹੀਂ ਲੱਗਾ, ਸਬਜ਼ੀ ਲੈਣ ਗਈ ਹਾਂ, ਅੰਦਰੋਂ ਨਿਕਲ ਕੇ ਮੈਂ ਤਾਂ ਰਜਾਈ 'ਚ ਬੈਠੀ ਹਾਂ। ਬੈਠੀ ਹੁੰਦੀ ਭਾਵੇਂ ਮੈਨੂੰ ਲੱਗ ਜਾਂਦੀ। ਹਾਏ।
ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਂ ਅੰਦਰ ਆਈ ਹਾਂ, ਸਬਜ਼ੀ ਪੈਸੇ ਦੇਣ ਡਈ ਹਾਂ ਸਬਜ਼ੀ ਵਾਲਿਆਂ ਨੂੰ, ਅੰਦਰ ਆਈ ਭਬਾਕਾ ਮੱਚ ਗਿਆ ਵਾ।
ਮੁਹੱਲੇ ਵਾਲਿਆਂ ਨੇ ਪੈ ਲੈ ਕੇ ਬਚਾਇਆ ਪਾਣੀ ਪਾ ਕੇ ਜੀ।
ਉਹਨਾਂ ਨੇ ਪਾਣੀ ਪਾਇਆ ਹੀ
ਗਰੀਬ ਬੰਦੇ, 2.5-3 ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਹੋ ਗਿਆ। ਆਪ ਦਿਹਾੜੀ
ਬਚਿਆ ਕੱਖ ਨਹੀਂ ਤੇ।
ਬਚਿਆ
ਘਰ ਦਾ ਬਚੇ ਕੱਖ ਨਹੀਂ ਕਿੱਥੋਂ ਇਹ।
ਕੱਖ ਨਹੀਂ ਆ ਮੇਰਾ।
ਹਾਂਜੀ ਸਰ, ਕੀ ਨਾਂ ਤੇ ਕੀ ਹਾਦਸਾ ਹੋਇਆ?
ਮੇਰਾ ਨਾਂ ਜੀ ਅਸ਼ਵਨੀ ਕੁਮਾਰ ਹੈ।
ਕਿਹਨਾਂ ਦਾ ਮਕਾਨ ਹੈ?
ਇਹ ਮਕਾਨ ਸਾਡਾ ਹੀ ਹੈ ਜੀ।
ਕੀ ਹਾਦਸਾ ਹੋਇਆ?
ਹਾਦਸਾ ਭਾਜੀ ਕੁਛ ਨੀ, ਮੈਂ ਤੇ ਕੰਮ ਤੇ ਗਿਆ ਸੀ ਤੇ ਮੈਨੂੰ ਫੋਨ ਕੀਤਾ ਤੇ ਆਇਆ ਤੇ ਆਉਂਦਿਆਂ ਨੂੰ ਸੜ ਕੇ ਫੁੱਟ ਗਿਆ, ਸਭ ਕੁਛ ਸੁਆਹ ਹੋ ਗਿਆ। ਤੇ ਇਹ ਕਿਤੇ ਸਬਜ਼ੀ ਲੈਣ ਡਈ ਸੀ ਬਾਹਰ, ਗਲੀ ਦੇ ਨਾਲ ਹੀ ਖਲੋਤੀ ਸੀ ਇਹ। ਤੇ ਸਬਜ਼ੀ ਲੈਣ ਆਈ ਤੇ ਵੇਖਿਆ ਅੰਦਰ ਅੰਦਰ ਨੂੰ ਅੱਗ ਲੱਗੀ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ 2.5-3 ਲੱਖ ਦਾ ਜੀ ਹੋ ਗਿਆ ਜੀ। ਰਿਹਾ ਕੁਛ ਨਹੀਂ ਮਗਰ, ਬਚਿਆ ਨਹੀਂ ਕੁਛ ਵੀ।
ਅੱਗ ਕਿਸ ਤਰ੍ਹਾਂ ਲੱਗੀ ਕੋਈ ਪਤਾ ਲੱਗਾ?
ਹਾਂਜੀ, ਅੱਗ ਤਾਂ ਇਹ ਨਹੀਂ ਪਤਾ ਲੱਗਾ ਕੁਛ ਵੀ ਸਹੀ, ਸਾਰੇ ਅੰਦਰ ਬੈਠੇ ਸਨ, ਬਾਹਰ ਸਬਜ਼ੀ ਲੈਣ ਗਈ ਤੇ ਮਗਰੋਂ ਅੱਗ ਲੱਗ ਗਈ।
ਬਚਾਅ ਕਿਸ ਤਰ੍ਹਾਂ ਕੀਤਾ?
ਬਚਾਅ ਤੇ ਮਹੱਲੇਦਾਰਾਂ ਨੇ ਜੀ ਆਣ ਕੇ ਪਾਣੀ ਪੂਣੀ ਪਾਇਆ ਸਾਰਿਆਂ ਨੇ ਤੇ ਤਾਂ ਬਚਾਅ ਹੋਇਆ। ਬਚਾਅ ਕਾਹਦਾ ਹੋਇਆ? ਉਹ ਤੇ ਬਾਹਰ ਹੀ ਕੱਢਿਆ ਸਾਰਾ ਸਮਾਨ, ਬਚਾਅ ਉੱਥੇ ਤਾਂ ਹੈ ਹੀ ਕੁਛ ਨਹੀਂ, ਸਿਰਫ ਅੱਗ ਹੀ ਬੁਝਾਈ ਹੈ।